ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸ਼ਬਦ ਗੁਰੂ, ਬਾਣੀ ਗੁਰੂ, ਤਖਤ ਛਤਰ ਚਬਰ ਜੀ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਸਜ ਬੈਠੇ ਗੁਰ ਪਿਆਰ ਵਾਲਿਓ, ਸਤਸੰਗੀ ਜਨੋ, ਸਾਰੇ ਵੱਡਿਆਂ ਭਾਗਾਂ ਵਾਲਿਆਂ ਭਾਈ, ਧੰਨਤਾ ਦੇ ਯੋਗ ਹੋ ਜੋ ਦੁਨਿਆਵੀ ਧੰਦੇ ਧੰਧਾਰਾਂ ਨੂੰ ਸੰਕੋਚ ਕਰਕੇ ਇਸ ਮਨੁੱਖਾ ਜਨਮ ਦਾ ਲਾਹਾ ਖੱਟਣ ਵਾਸਤੇ ਗੁਰਚਰਨਾਂ ਨਾਲ ਜੁੜ ਬੈਠੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਮਹਾਰਾਜ ਹੋਰ ਕਿਰਪਾ ਬਖਸ਼ਿਸ਼ ਕਰਦੇ ਨੇ, ਕੋਸ਼ਿਸ਼ ਕਰੀਏ ਮਨ ਬਿਰਤੀਆਂ ਨੂੰ ਇਕਾਗਰ ਬਣਾ ਕਰਕੇ ਸਤਿਗੁਰਾਂ ਦੇ ਪਾਵਨ ਤੇ ਪਵਿੱਤਰ ਬਚਨਾਂ ਨੂੰ ਸਮਝਣ ਦੀ, ਕਿਉਂਕਿ ਪੜ੍ਹ ਵੀ ਜਿੰਨਾ ਮਰਜ਼ੀ ਲਈਏ, ਗਾ ਵੀ ਜਿੰਨਾ ਮਰਜ਼ੀ ਲਈਏ, ਪਰ ਜਿੰਨਾ ਚਿਰ ਇਹਨੂੰ ਮਨ ਵਿੱਚ ਨਹੀਂ ਨਾ ਵਸਾਉਂਦੇ। ਮਹਾਰਾਜ ਕਹਿੰਦੇ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਉਸ ਮਨੁੱਖਾ ਜਨਮ ਦਾ ਆਉਣਾ ਇੱਥੇ ਸਫਲਾ ਬਣ ਜਾਂਦਾ ਹੈ ਜਿਹੜਾ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾਉਂਦਾ। ਗੁਰੂ ਤੇਗ ਬਹਾਦਰ ਮਹਾਰਾਜ ਸੋਰਠ ਰਾਗ ਵਿੱਚ ਵੀ ਸਾਨੂੰ ਇਹੀ ਗੱਲ ਸਮਝਾਉਣੀ ਕਰ ਰਹੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਹੇ ਮਨ, ਤੂੰ ਕਿਹੜੀ ਮਤ ਲੈ ਲਈ, ਤੂੰ ਕਿਹੜੀ ਸਿੱਖਿਆ ਲੈ ਲਈ, ਤੂੰ ਕਿਹੜਾ ਉਪਦੇਸ਼ ਗ੍ਰਹਿਣ ਕਰ ਲਿਆ? ਜਿਹੜੀ ਤੂੰ ਮਤ ਲੈਣੀ ਸੀ, ਜਿਹੜਾ ਤੂੰ ਉਪਦੇਸ਼ ਗ੍ਰਹਿਣ ਕਰਨਾ ਸੀ, ਉਹ ਤਾਂ ਤੂੰ ਕਰਿਆ ਹੀ ਨਹੀਂ। ਮਨ ਰੇ ਗਇਓ ਨਾ ਗੁਰ ਉਪਦੇਸ਼, ਕਹਾਂ ਭਇਓ ਜੋ ਮੂਨ ਮੰਡਾਇਓ, ਭਗਬੋ ਕੀਨੋ ਭੇਸ। ਕਹਿੰਦੇ ਤੂੰ ਗੁਰੂ ਦੀ ਮੱਤ ਲੈਣੀ ਸੀ, ਗੁਰੂ ਦਾ ਉਪਦੇਸ਼ ਲੈਣਾ ਸੀ, ਉਹ ਤਾਂ ਤਾਂ ਤੂੰ ਉਸ ਪਾਸੇ ਤਾਂ ਧਿਆਨ ਹੀ ਨਹੀਂ, ਉਸ ਪਾਸੇ ਤਾਂ ਤੂੰ ਬੇਫਿਕਰ ਹੋਇਆ ਫਿਰਦਾ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਤੂੰ ਐਵੇਂ ਮਹਾਰਾਜ ਜੀ ਕਹਿੰਦੇ ਨਿੰਦਿਆ ਦੇ ਵਿੱਚ ਫੋਕੇ ਸਵਾਦਾਂ ਦੇ ਮਾਂਗਰ ਵਿਸ਼ੇ ਬਕਾਰ ਭੋਗਣ ਦੇ ਵਿੱਚ ਰਚਿਆ ਪਿਆ। ਜੀਭ ਦੇ ਰਸ ਮਗਰ ਲੱਗ ਕੇ ਨਾ ਤਰ੍ਹਾਂ ਤਰ੍ਹਾਂ ਦੇ ਰਸਾਂ ਦੇ ਵਿੱਚ ਲੁਭਾਏ ਮਾਨ ਹੋਇਆ ਪਿਆ। ਰਾਮ ਭਗਤ ਨਹੀਂ ਕੀਨੀ।
ਜਿਹੜੀ ਤੇਰੀ ਡਿਊਟੀ ਲੱਗੀ ਸੀ, ਜਿਹੜਾ ਤੇਰਾ ਮੇਨ ਕੰਮ ਸੀ, ਉਹ ਤਾਂ ਤੂੰ ਕੀਤਾ ਹੀ ਨਹੀਂ। ਕਿਉਂ ਮਨੁੱਖਾ ਜਨਮ ਮਿਲਿਆ ਭਾਈ ਇਸ ਵਾਸਤੇ ਹੈ ਨਾ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਬੋ, ਮਾਨਸ ਜਨਮ ਕਾ ਇਹੀ ਲਾਹੋ। ਇਹ ਲਾਹਾ ਖਟਣਾ ਸੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਪਰਮੇਸ਼ਰ ਦੀ ਭਗਤੀ ਕੀਤੀ ਨਹੀਂ, ਨਾਮ ਜਪਿਆ ਹੀ ਨਹੀਂ, ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ। ਤੇ ਗੱਲ ਯਾਦ ਰੱਖੀ, ਤੈਨੂੰ ਮਨੁੱਖਾ ਜਨਮ ਦਾ ਜਿਹੜਾ ਲਾਹਾ ਨਾ, ਉਹ ਪ੍ਰਾਪਤ ਨਹੀਂ ਹੋਣਾ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਣ, ਧਨ ਜੋਰਨ ਕੋ ਧਾਇਆ। ਮਹਾਰਾਜ ਜੀ ਕਹਿੰਦੇ ਜਿਹੜਾ ਮੁਕਤੀ ਵਾਲਾ ਮਾਰਗ ਸੀ, ਪੰਥ, ਪੰਥ ਮੈਨੇ ਰਸਤਾ, ਉਹ ਤਾਂ ਤੂੰ ਕਦੇ ਵਿਚਾਰਿਆ ਹੀ ਨਹੀਂ, ਉਸ ਰਸਤੇ ਤੇ ਤਾਂ ਕਦੇ ਚੱਲਿਆ ਹੀ ਨਹੀਂ, ਉਸ ਰਸਤੇ ਤੇ ਤਾਂ ਕਦੇ ਚੱਲਣ ਦੀ ਤੂੰ ਕੋਸ਼ਿਸ਼ ਹੀ ਨਹੀਂ ਕੀਤੀ, ਤੇ ਤੂੰ ਤਾਂ ਹੋਰ ਰਸਤੇ ਤੇ ਤੁਰਿਆ ਫਿਰਦਾ। ਹੁਣ ਸਾਡੀ ਜਿਹੜੀ ਮੰਜ਼ਿਲੇ ਮਕਸੂਦ ਹੈ, ਜੇ ਅਸੀਂ ਉੱਥੋਂ ਤੱਕ ਪਹੁੰਚਣਾ ਹੈ, ਮੰਨ ਲਓ ਸਾਡਾ ਟੀਚਾ ਹੈ, ਅਸੀਂ ਕਿਸੇ ਸ਼ਹਿਰ ਵਿੱਚ ਜਾਣਾ ਹੈ, ਜੇ ਉਸ ਸ਼ਹਿਰ ਨੂੰ ਜਾਂਦੀ ਹੋਈ ਰਸਤੇ ਤੇ ਜਿਹੜੀ ਸੜਕ ਹੈ ਉਹ ਤੇ ਅਸੀਂ ਪਈਏ ਹੀ ਨਾ, ਹੋਰ ਪਾਸੇ ਤੁਰੇ ਫਿਰੀਏ, ਨਹੀਂ ਪਹੁੰਚ ਸਕਦੇ ਨਾ। ਇਸੇ ਤਰ੍ਹਾਂ ਹੇ ਮਨੁੱਖ, ਤੂੰ ਉਸ ਪਰਮੇਸ਼ਰ ਦੇ ਦੇਸ਼ ਤੱਕ ਪਹੁੰਚਣਾ ਹੈ, ਤੇ ਉਹ ਤੇ ਪਹੁੰਚਿਆ ਕਿਵੇਂ ਜਾ ਸਕਦਾ ਹੈ? ਮਹਾਰਾਜ ਜੀ ਕਹਿੰਦੇ ਉਹ ਰਸਤਾ ਹੈ ਗੁਰਮਤਿ ਵਾਲਾ, ਉਹ ਰਸਤਾ ਹੈ ਗੁਰੂ ਦਾ ਉਪਦੇਸ਼, ਉਹ ਰਸਤਾ ਹੈ ਗੁਰੂ ਦੀ ਮੱਤ, ਉਹ ਰਸਤਾ ਹੈ ਗੁਰੂ ਦਾ ਗਿਆਨ। ਜਿੰਨਾ ਚਿਰ ਤੂੰ ਇਹ ਚੀਜ਼ਾਂ ਗ੍ਰਹਿਣ ਨਹੀਂ ਕਰਦਾ, ਓਨਾ ਚਿਰ ਤੂੰ ਉੱਥੇ ਪਹੁੰਚ ਨਹੀਂ ਸਕਦਾ। ਤੂੰ ਤਾਂ ਉਲਟ ਕੰਮ ਕਰਨ ਲੱਗ ਗਿਆ। ਧਨ ਜੋਰਨ ਕੋ ਧਾਇਆ, ਤੈਨੂੰ ਮਿਲਿਆ ਮਨੁੱਖਾ ਜਨਮ ਪਰਮੇਸ਼ਰ ਦੀ ਭਗਤੀ ਵਾਸਤੇ ਸੀ, ਪਰ ਤੂੰ ਤਾਂ ਸਮਝ ਲਿਆ ਵੀ ਕਿਤੇ ਧਨ ਜੋੜਨ ਵਾਸਤੇ ਮਿਲਿਆ, ਸੋਹਣੀ ਕੋਠੀ ਪਾਉਣ ਵਾਸਤੇ ਮਿਲਿਆ, ਚੰਗਾ ਖਾਣ ਪੀਣ ਵਾਸਤੇ ਮਿਲਿਆ। ਮਹਾਰਾਜ ਕਹਿੰਦੇ ਨਾ ਭਾਈ, ਗੱਲ ਯਾਦ ਰੱਖੀ, ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਜਿਹੜਾ ਤੂੰ ਧਨ ਇਕੱਠਾ ਕੀਤਾ, ਹੋਰ ਸਾਜੋ ਸਮਾਨ ਇਕੱਠਾ ਤੂੰ ਕੀਤਾ, ਗੱਲ ਯਾਦ ਰੱਖੀ, ਅਖੀਰ ਵੇਲੇ ਇਹਨੇ ਤੇਰੇ ਸੰਗ ਨਹੀਂ ਨਿਭਣਾ, ਇਹਨੇ ਤੇਰੇ ਨਾਲ ਨਹੀਂ ਜਾਣਾ। ਕਿੰਨਾ ਸ਼ਬਦ ਗੁਰੂ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਨੇ। ਕਹਿੰਦੇ ਰਾਤ ਕਾਰਨ ਧਨ ਸੰਚੀਐ, ਭਲ ਕੇ ਚੱਲਣ ਹੋਏ।
ਨਾਨਕ ਨਾਲ ਨ ਚਲਈ ਫਿਰ ਪਛਤਾਵਾ ਹੋਏ। ਮੰਨ ਲਓ ਕਹਿੰਦੇ ਅਸੀਂ ਰਾਤ ਕਿਤੇ ਕੱਟਣ ਵਾਸਤੇ ਗਏ, ਜਦੋਂ ਅਸੀਂ ਰਸਤੇ ਵਿੱਚ ਗਏ ਕਿਤੇ ਰਾਤ ਪੈ ਗਈ, ਰਾਤ ਕੱਟੀ ਉੱਥੇ, ਉੱਥੇ ਪਦਾਰਥ ਬੜੇ ਇਕੱਠੇ ਕਰ ਲਏ। ਇਹ ਵੀ ਪਤਾ ਹੈ ਵੀ ਜਦੋਂ ਅੰਮ੍ਰਿਤ ਵੇਲੇ ਅਸੀਂ ਇੱਥੋਂ ਜਾਣਾ ਹੈ ਤੇ ਇਹ ਪਦਾਰਥਾਂ ਨੇ ਸਾਡੇ ਨਾਲ ਨਹੀਂ ਜਾਣਾ, ਨਾਲ ਨਹੀਂ ਲੈ ਕੇ ਜਾ ਸਕਣਾ ਸੀ ਇਹਨਾਂ ਨੂੰ। ਪਦਾਰਥ ਤਾਂ ਨਾਲ ਗਏ ਨਹੀਂ, ਫਿਰ ਨਾਲ ਕੀ ਗਿਆ? ਪਛਤਾਵਾ। ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਮਹਾਰਾਜ ਕਹਿੰਦੇ ਫਿਰ ਪਛਤਾਵਾ ਕਰੇਗਾ, ਫਿਰ ਸੋਚੇਗਾ, ਫਿਰ ਬਣਨਾ ਕੁਝ ਨਹੀਂ। ਜਿਹੜਾ ਤੇਰੇ ਨਾਲ ਕੀ ਜਾਣ ਵਾਲਾ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਭਗਤੀ, ਗੁਰੂ ਦੀ ਮੱਤ, ਗੁਰੂ ਦਾ ਉਪਦੇਸ਼, ਇਹ ਤੇਰੇ ਨਾਲ ਨਿਭਣ ਵਾਲਾ। ਹੋਰ ਸੰਸਾਰਕ ਜਿਹੜੇ ਪਦਾਰਥ ਹੈ ਨਾ, ਜਿਨ੍ਹਾਂ ਨੂੰ ਤੂੰ ਵੇਖਦਾ ਹੈ, ਇਹਨਾਂ ਨੇ ਤੇਰੇ ਨਾਲ ਨਹੀਂ ਨਿਭਣਾ, ਸਗੋਂ ਤੂੰ ਇਹਨਾਂ ਦੇ ਵਿੱਚ ਆਪਣੇ ਆਪ ਨੂੰ ਬੰਨ੍ਹੀ ਬੈਠਾ, ਜਕੜੀ ਬੈਠਾ, ਇਹਨਾਂ ਜੰਜਾਲਾਂ ਦੇ ਵਿੱਚ ਤੂੰ ਉਲਝਿਆ ਪਿਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਰੰਜਨ ਤੇਰੈ, ਤੈ ਖੋਜਤ ਉਦਿਆਨਾ। ਨਾ ਤੂੰ ਪਰਮੇਸ਼ਰ ਵਾਹਿਗੁਰੂ ਨੂੰ ਸਿਮਰਿਆ, ਨਾ ਹਰ ਭਜਿਓ, ਨਾ ਹਰੀ ਦਾ ਭਜਨ ਕੀਤਾ, ਨਾ ਗੁਰ ਜਨ ਸੇਵਿਓ, ਨਾ ਗੁਰੂ ਨੂੰ, ਨਾ ਗੁਰਾਂ ਦੇ ਪਿਆਰਿਆਂ ਦੀ ਸੰਗਤ ਕੀਤੀ, ਨਾ ਹੀ ਉਪਜਿਓ ਕਛ ਗਿਆਨਾ, ਤੇ ਨਾ ਹੀ ਕੋਈ ਗਿਆਨ ਤੇਰੇ ਹਿਰਦੇ ਵਿੱਚ ਪੈਦਾ ਹੋਇਆ। ਕਿਉਂ ਜਿਹੜਾ ਸਾਧਨ ਤੂੰ ਕਰਨਾ ਸੀ, ਜਿਹੜਾ ਉਦਮ ਤੂੰ ਕਰਨਾ ਸੀ, ਉਹ ਤਾਂ ਕਰੇ ਹੀ ਨਹੀਂ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨ ਹੋਏ, ਜਿਤ ਆਹਰ ਜਗ ਉਧਰੈ, ਬਿਰਲਾ ਬੂਝੈ ਕੋਏ। ਆਹਰ ਸਾਰੇ ਕਰਦੇ ਨੇ, ਪਰ ਪਰਮੇਸ਼ਰ ਨੂੰ ਮਿਲਣ ਵਾਲਾ, ਇਸ ਮਨੁੱਖਾ ਜਨਮ ਦੀ ਸਫਲਤਾ ਵਾਲਾ, ਉਹ ਆਹਰ ਭਾਈ ਕੋਈ ਬਿਰਲਾ ਬਿਰਲਾ ਕਰਦਾ। ਮਹਾਰਾਜ ਕਹਿੰਦੇ ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾਹਿ ਉਪਜਿਓ ਕਛ ਗਿਆਨਾ, ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਕਾਹੇ ਰੇ ਬਨ ਖੋਜਣ ਜਾਈ, ਤੂੰ ਜੰਗਲਾਂ ਵਿੱਚ ਕਿਹਨੂੰ ਭਾਲਦਾ ਹੈ? ਤੂੰ ਘਰ-ਬਾਰ ਕਿਹਦੀ ਵਾਸਤੇ ਤਿਆਗਿਆ? ਮਹਾਰਾਜ ਕਹਿੰਦੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਮਹਾਰਾਜ ਕਹਿੰਦੇ ਜਿਹਦੇ ਵਾਸਤੇ ਤੂੰ ਜੰਗਲਾਂ ਵਿੱਚ ਭਟਕਦਾ ਤੁਰਿਆ ਫਿਰਦਾ, ਜਿਹਦੇ ਵਾਸਤੇ ਤੂੰ ਪਹਾੜਾਂ ਤੇ ਤੁਰਿਆ ਫਿਰਦਾ, ਘਰ ਵਾਰ ਤਿਆਗ ਦਿੱਤਾ, ਉਹ ਵਾਹਿਗੁਰੂ ਪਰਮੇਸ਼ਰ ਤੇਰੇ ਹਿਰਦੇ ਵਿੱਚ ਹੈ। ਘਟ ਹੀ ਮਾਹੇ ਨਿਰੰਜਨ ਤੇਰਾ, ਉਹ ਤੇਰੇ ਹਿਰਦੇ ਵਿੱਚ ਵਸਦਾ, ਉਹਦਾ ਪਤਾ ਕਿਵੇਂ ਲੱਗਣਾ? ਕਿੰਨੀ ਵਧੀਆ ਉਦਾਹਰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਤੀ। ਕਹਿੰਦੇ ਸਗਲ ਬਸੰਤਰ ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮੈਂ ਘੀਆ। ਹੁਣ ਜੇ ਅਸੀਂ ਨਿੱਕੇ ਜਿਹੇ ਬੱਚੇ ਨੂੰ ਕਿਸੇ ਨੂੰ ਕਹਿ ਦਈਏ ਵੀ ਲੱਕੜ, ਸਾਰੀ ਲੱਕੜ ਦੇ ਵਿੱਚ ਅੱਗ ਹੈ, ਹੈਗੀ ਨਾ ਅੱਗ, ਪਰ ਉਹਨੇ ਮੰਨਣਾ ਨਹੀਂ ਜਿੰਨਾ ਚਿਰ ਉਹਨੂੰ ਅਸੀਂ ਪ੍ਰੈਕਟੀਕਲ ਕਰਕੇ ਨਹੀਂ ਦਿਖਾਉਂਦੇ। ਜਦੋਂ ਉਹ ਲੱਕੜ ਦੇ ਨੇੜੇ ਅੱਗ ਕਰਦੇ ਆ ਤੇ ਫਟਕੋ ਦੋਨਾਂ ਦਾ ਸਪਰਸ਼ ਹੋ ਜਾਂਦਾ। ਦੂਸਰੀ ਉਦਾਹਰਣ ਦੇ ਰਹੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਕਹਿੰਦੇ ਸਾਰੇ ਦੁੱਧਾਂ ਦੇ ਵਿੱਚ ਘਿਓ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾਰੇ ਸਗਲ ਦੂਧ ਮੈਂ ਘੀਆ। ਤੇ ਹੁਣ ਬੱਚੇ ਨੂੰ ਅਸੀਂ ਕਹੀਏ ਵੀ ਦੁੱਧ ਦੇ ਵਿੱਚ ਘਿਓ ਹੈ, ਉਹਨੇ ਮੰਨਣਾ ਨਹੀਂ ਜਿੰਨਾ ਚਿਰ ਅਸੀਂ ਪ੍ਰੈਕਟੀਕਲ ਕਰਕੇ ਨਹੀਂ ਦਿਖਾਉਂਦੇ। ਸਾਰਿਆਂ ਨੂੰ ਪਤਾ ਹੈ ਵੀ ਉਹ ਜਾਗ ਲਾਉਣੀ ਪੈਂਦੀ ਹੈ, ਉਹਨੂੰ ਜਹੀਂ ਜਮਾਉਣਾ ਪੈਂਦਾ, ਫਿਰ ਉਹਨੂੰ ਰਿੜਕਣਾ ਪੈਂਦਾ, ਫਿਰ ਘਿਓ ਦਾ ਪਤਾ ਲੱਗਦਾ। ਮੁਕਰ ਮੈਂ ਜੈਸੇ ਛਾਈ, ਤੀਸਰੀ ਉਦਾਹਰਨ ਦੇ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ, ਕਹਿੰਦੇ ਜਿਵੇਂ ਸ਼ੀਸ਼ੇ ਦੇ ਵਿੱਚ ਪਰਛਾਵਾਂ ਹੈ, ਕਿਤੋਂ ਬਾਹਰੋਂ ਤਾਂ ਆਇਆ ਨਹੀਂ, ਜਦੋਂ ਅਸੀਂ ਸਾਹਮਣੇ ਹੋਏ ਤੇ ਉਹਦੇ ਵਿੱਚ ਸਾਨੂੰ ਪਰਛਾਵੇਂ ਦਾ ਪਤਾ ਲੱਗ ਗਿਆ। ਫੁੱਲ ਦੀ ਸੁਗੰਧੀ ਦੀ ਉਦਾਹਰਨ ਦੇ ਰਹੇ ਨੇ, ਪਤਾ ਉਦੋਂ ਲੱਗਦਾ ਜਦੋਂ ਫੁੱਲ ਦੇ ਨੇੜੇ ਹੁੰਦੇ ਆ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਉਹ ਵਾਹਿਗੁਰੂ ਪਰਮੇਸ਼ਰ ਤੇਰੇ ਹਿਰਦੇ ਵਿੱਚ ਵਸਦਾ ਹੈ, ਉਹਦਾ ਪਤਾ, ਉਹਦੀ ਮੌਜੂਦਤਾ, ਉਹਨੂੰ ਪ੍ਰਗਟ ਕਿਵੇਂ ਕਰਨਾ, ਇਹ ਵਿਧ ਗੁਰੂ ਦੀ ਮੱਤ ਦੁਆਰਾ ਹੀ ਤੈਨੂੰ ਆਉਣੀ ਹੈ। ਗੁਰੂ ਤੋਂ ਗਿਆਨ, ਤੂੰ ਗਿਆਨ ਹਜੇ ਪ੍ਰਾਪਤ ਹੀ ਨਹੀਂ ਕੀਤਾ। ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ, ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਭਰਮ ਦੇ ਫਿਰਦਿਆਂ ਨੂੰ, ਹੋ ਗਏ ਨਾ। ਮਹਾਰਾਜ ਜੀ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲੇ ਦੇ ਸੰਜਰੀਆ। ਬਹੁਤ ਜਨਮ ਭਰਮਤ ਤੈ ਹਾਰਿਓ, ਬਾਜੀ ਹਾਰ ਜਾਵੇਂਗਾ ਭਰਮਦਿਆਂ ਭਰਦਿਆਂ। ਗੁਰੂ ਦੀ ਮੱਤ ਤਾਂ ਹਾਸਲ ਹੀ ਨਹੀਂ ਕੀਤੀ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਾਰ ਭਜ, ਨਾਨਕ ਬਾਤ ਬਤਾਈ। ਅਸਲ ਗੱਲ ਤਾਂ ਭਾਈ ਇਹ ਹੈ ਵੀ ਤੈਨੂੰ ਮਾਨਸ ਜਨਮ, ਮਨੁੱਖਾ ਜਨਮ ਪ੍ਰਾਪਤ ਹੋਇਆ ਹੈ, ਮਿਲਿਆ ਪਰਮੇਸ਼ਰ ਦੀ ਭਗਤੀ ਵਾਸਤੇ ਹੈ।
ਮਿਲਿਆ ਉਸ ਪਰਮੇਸ਼ਰ ਤੱਕ ਤੈਨੂੰ ਪਹੁੰਚਣ ਵਾਸਤੇ ਹੈ। ਇਹਦੀ ਸਮਝ, ਇਹਦਾ ਗਿਆਨ, ਇਹਦੇ ਬਾਰੇ ਤੈਨੂੰ ਪਤਾ ਗੁਰੂ ਦੀ ਮੱਤ ਦੁਆਰਾ ਲੱਗਣਾ ਹੈ, ਤਾਂ ਤੇ ਗੁਰੂ ਦੀ ਮੱਤ ਲੈ ਲਾ, ਗੁਰੂ ਤੋਂ ਗਿਆਨ ਹਾਸਲ ਕਰ ਲੈ, ਗੁਰੂ ਦੇ ਉਪਦੇਸ਼ ਦੀ ਕਮਾਈ ਕਰਿਆ ਕਰ, ਗੁਰੂ ਵਾਲਾ ਬਣ ਜਾ। ਜਿੰਨਾ ਚਿਰ ਗੁਰੂ ਵਾਲਾ ਨਹੀਂ ਬਣਦਾ, ਓਨਾ ਚਿਰ ਤੈਨੂੰ ਇਹ ਗਿਆਨ ਹੈ ਜਿਹੜਾ ਇਹ ਪ੍ਰਾਪਤ ਨਹੀਂ ਹੋਣਾ। ਆਓ ਭਾਈ ਅਸੀਂ ਸਾਰੇ ਗੁਰੂ ਵਾਲੇ ਬਣੀਏ, ਗੁਰੂ ਦੀ ਮੱਤ ਲਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕੁਰਹਿਤਾਂ ਨੂੰ ਛੱਡਣਾ ਕਰੀਏ, ਗੁਰਬਾਣੀ ਦੀ ਵਿਚਾਰ ਕਰੀਏ। ਗੁਰਬਾਣੀ ਹੈ ਜਿਹੜਾ, ਗੁਰਬਾਣੀ ਦੇ ਦੁਆਰਾ ਹੀ ਅਸੀਂ ਇਸ ਭਵਜਲ ਸਮੁੰਦਰ ਸਾਗਰ ਤੋਂ ਪਾਰ ਹੋ ਸਕਦੇ ਹਾਂ। ਸਤਿਗੁਰੂ ਹੈ ਬੋਹਿਥਾ ਬਿਰਲੇ ਕਿੰਨੇ ਵਿਚਾਰਿਆ। ਸਤਿਗੁਰੂ ਬੋਹਿਥ ਹੈ, ਸਤਿਗੁਰੂ ਜਹਾਜ਼ ਹੈ। ਜਿਵੇਂ ਹੁਣ ਦੁਨਿਆਵੀ ਕੋਈ ਨਦੀ ਦਰਿਆ ਪਾਰ ਕਰਨਾ ਹੈ, ਸਮੁੰਦਰੀ ਜਹਾਜ਼, ਸ਼ਿਪ, ਬੇੜੇ ਦੀ ਲੋੜ ਪੈਂਦੀ ਹੈ। ਇਹ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਵਾਹਿਗੁਰੂ ਨਾਮ ਜਹਾਜ਼ ਦਾ ਆਸਰਾ ਜਿਨ੍ਹਾਂ ਨੇ ਤੱਕ ਲਿਆ, ਉਹ ਪਾਰ ਹੋ ਜਾਂਦੇ ਨੇ। ਦੂਜੇ ਮਹਾਰਾਜ ਜੀ ਕਹਿੰਦੇ ਡੁੱਬ ਜਾਂਦੇ ਨੇ। ਤੂੰ ਵੀ ਮਨਾ ਡੁੱਬ ਜਾਵੇਂਗਾ ਜੇ ਨਾਮ ਨਾ ਜਪਿਆ, ਬੰਦਗੀ ਨਾ ਕੀਤੀ, ਗੁਰੂ ਵਾਲਾ ਨਾ ਬਣਿਆ। ਇਸ ਕਰਕੇ ਆ ਗੁਰੂ ਦੀ ਮੱਤ ਲੈ ਲਾ, ਗੁਰੂ ਤੋਂ ਗਿਆਨ ਹਾਸਲ ਕਰ, ਗੁਰੂ ਦੀ ਸ਼ਰਨ ਵਿੱਚ ਆ ਜਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਗੁਰੂ ਦੀ ਸ਼ਰਨ ਵਿੱਚ ਸੁੱਖ ਹੈ, ਗੁਰੂ ਦੀ ਸ਼ਰਨ ਵਿੱਚ ਵਡਿਆਈਆਂ ਹੈ। ਆਓ ਅਸੀਂ ਸਾਰੇ ਗੁਰੂ ਦੀ ਸ਼ਰਨ ਵਿੱਚ ਆਈਏ, ਅੰਮ੍ਰਿਤ ਵੇਲੇ ਉੱਠਿਆ ਕਰੀਏ, ਗੁਰਬਾਣੀ ਦੇ ਨਾਲ ਆਪਣੇ ਮਨ ਨੂੰ ਜੋੜੀਏ, ਫਿਰ ਸਤਸੰਗਤ ਵਿੱਚ ਆਈਏ, ਆ ਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰੀਏ, ਨਤਮਸਤਕ ਹੋਈਏ। ਸੱਚੇ ਪਾਤਸ਼ਾਹ ਜੀ ਕਰਿਓ ਕਿਰਪਾ, ਬਹੁਤੇ ਫੇਰ ਭਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਸਤਿਗੁਰੂ ਮਹਾਰਾਜ ਸਾਰਿਆਂ ਤੇ ਰਹਿਮਤਾਂ ਕਰਨ, ਬਖਸ਼ਿਸ਼ ਕਰਨ, ਸਰਬੱਤ ਸੰਗਤ ਨੂੰ ਆਪਣੇ ਦਰੋਂ ਘਰੋਂ ਨਾਮ ਦਾਨ, ਸਿੱਖੀ ਸਿਦਕ ਭਰੋਸੇ ਦੀ ਬਖਸ਼ਿਸ਼ ਕਰਿਓ ਜੀ। ਸਭ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਿਓ। ਗੁਰਬਾਣੀ ਪੜ੍ਹਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ, ਮਰਜ਼ਾਦਾ ਮੁਤਾਬਕ ਬੋਲਦਿਆਂ, ਥੋੜ੍ਹੀ ਮੱਤ ਹੋਣ ਕਰਕੇ ਅਤੇ ਮਨ ਦੀ ਅਣਗਹਿਲੀ ਕਾਰਨ ਅਨੇਕਾਂ ਲਫ਼ਜ਼ ਲਗ ਤੁਕ ਵੱਧ ਘੱਟ ਲੱਗ ਜਾਂਦੇ ਨੇ। ਗੁਰੂ ਸਾਹਿਬ ਜੀ ਅਤੇ ਸਤਿਗੁਰਾਂ ਦੀ ਬਖਸ਼ੀ ਹੋਈ ਸਤਿਕਾਰਯੋਗ ਸਾਧ ਸੰਗਤ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਸਰਬੱਤ ਸੰਗਤ ਨੂੰ ਜੀਓ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕੋਟਨ ਕੋਟ ਧੰਨਵਾਦ ਸਤਿਗੁਰਾਂ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਤੇ ਤਰਸ ਕੀਤਾ, ਆਪਣੇ ਚਰਨਾਂ ਨਾਲ ਜੋੜ ਕੇ ਆਪਣੀ ਪਾਵਨ ਪਵਿੱਤਰ ਗੋਦ ਵਿੱਚ ਬਿਠਾ ਕੇ ਸਾਨੂੰ ਗੁਰਬਾਣੀ ਦਾ ਆਨੰਦ ਮਾਣਨ ਦਾ ਬਲ ਉਦਮ ਬਖਸ਼ਿਆ ਹੈ। ਹੋਈਆਂ ਭੁੱਲਾਂ ਦੀਆਂ ਮਾਫੀਆਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।